ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਮਸ਼ਲੀਨ ਕਾਟਨ ਦੇ ਸੂਟ ਲੈ ਕੇ ਆਏ ਹਾਂ ਤੇ ਕਾਟਨ ਸਟਾਈਲ ਦੇ ਸੂਟ ਲੈ ਕੇ ਆਏ ਹਾਂ ਤੇ ਲਾਈਟ ਕਲਰ ਵੀ ਆ, ਡਾਰਕ ਕਲਰ ਵੀ ਆ ਤੇ ਵਿਦ ਦੁਪੱਟੇ ਨਾਲ ਹੈ ਜੀ ਸੂਟ ਸਾਰੇ ਹੀ। ਠੀਕ ਹੈ ਜੀ, ਦਿਖਾਉਂਦੇ ਆ। ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਹਾਂਜੀ, ਇਹ ਪ੍ਰਿੰਟ ਹੈ ਜੀ, ਮਸ਼ਲੀਨ ਦਾ ਸੂਟ ਹੈ, ਪੂਰਾ ਆਲ ਓਵਰ ਸੂਟ ਹੈ, ਰੀਵਾ ਬ੍ਰਾਂਡ ਦਾ ਸਟੱਫ ਹੈ ਜੀ ਇਹ। ਠੀਕ ਹੈ ਜੀ, ਤੇ ਮਸ਼ਲੀਨ ਦਾ ਦੁਪੱਟਾ ਹੈ ਜੀ ਇਹਦੇ ਨਾਲ, ਡਿਜੀਟਲ ਪ੍ਰਿੰਟ ਦੇ ਵਿੱਚ ਮਸ਼ਲੀਨ ਦਾ ਦੁਪੱਟਾ। 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਕਲਰ ਦਿਖਾਉਂਦੇ ਆ, ਇਹਦੇ ਵਿੱਚ 3-4 ਕਲਰ ਆ ਜੀ। ਸੀ ਗ੍ਰੀਨ ਕਲਰ ਹੈ ਦੁਪੱਟਾ, ਪਰਪਲ ਕਲਰ ਹੈ ਜੀ ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ। ਪਿਸਤਾ ਕਲਰ ਹੈ ਜੀ, ਮਸ਼ਲੀਨ ਦਾ ਦੁਪੱਟਾ। 5-6 ਕਲਰ ਹੈ ਜੀ ਇਹਦੇ ਵਿੱਚ। ਲਵੈਂਡਰ ਕਲਰ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ। ਤੇ ਮਹਿੰਦੀ ਗ੍ਰੀਨ ਕਲਰ ਹੈ ਜੀ, ਦੁਪੱਟਾ ਹੋ ਗਿਆ। ਸਾਰੇ ਕਲਰ ਬਹੁਤ ਸੋਹਣੇ ਹੈ ਜੀ। ਗ੍ਰੇ ਕਲਰ ਹੈ ਜੀ ਤੇ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ। ਟਫ ਕਾਟਨ ਰਹੇਗਾ ਜੀ, ਪੂਰਾ ਸੂਟ ਹੈ ਜੀ ਆਲ ਓਵਰ ਤੇ ਛੋਟੇ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਤੇ ਇਹਨਾਂ ਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਮਸ਼ਲੀਨ ਦਾ ਦੁਪੱਟਾ 2.5 ਮੀਟਰ ਦਾ ਖੁੱਲਾ ਡੁੱਲਾ ਡਿਜੀਟਲ ਦੁਪੱਟਾ ਹੈ ਜੀ, ਪ੍ਰਿੰਟ ਸਟੱਫ ਮਸ਼ਲੀਨ ਰਹੇਗਾ ਤੇ ਸੂਟ ਦਾ ਸਟੱਫ ਕਾਟਨ ਰਹੇਗਾ ਜੀ। ਹੁਣ ਇਹਦੇ ਵਿੱਚ ਕਲਰ ਹੈ ਅਲੱਗ-ਅਲੱਗ ਡਿਜ਼ਾਈਨਿੰਗ ਦੇ, ਪ੍ਰਾਈਸ ਸੇਮ ਰਹੇਗਾ ਜੀ। ਹਾਂਜੀ, ਲਾਈਟ ਗ੍ਰੇ ਤੇ ਸੀ ਗ੍ਰੀਨ ਕਲਰ ਹੈ ਜੀ, ਮਸ਼ਲੀਨ ਦਾ ਦੁਪੱਟਾ ਹੈ ਜੀ ਡਿਜੀਟਲ ਪ੍ਰਿੰਟ ਦੇ ਵਿੱਚ। ਪਰਪਲ ਕਲਰ ਹੈ ਜੀ, ਸੂਟ ਵੀ ਡਿਜੀਟਲ ਦੁਪੱਟਾ ਹੈ ਜੀ।
ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਸਾਰੇ ਕਲਰ ਬਹੁਤ ਸੋਹਣੇ ਹੈ ਜੀ। ਨਿਊ ਡਿਜ਼ਾਈਨ ਆਇਆ ਜੀ ਇਹ। ਕਾਟਨ ਸਟੱਫ ਮਸਲੀਨ ਦਾ ਦੁਪੱਟਾ ਹੈ ਜੀ। ਗ੍ਰੇ ਕਲਰ, ਪ੍ਰਿੰਟ ਬਹੁਤ ਸੋਹਣਾ ਹੈ ਜੀ। ਛੋਟਾ ਤੇ ਵੱਡਾ ਦੋਨੋਂ ਪ੍ਰਿੰਟ ਹੈ ਜੀ। ਡਿਜੀਟਲ ਪ੍ਰਿੰਟ ਹੈ ਜੀ ਤੇ ਮਸ਼ਲੀਨ ਦਾ ਬਹੁਤ ਸੋਹਣਾ ਦੁਪੱਟਾ ਹੈ ਜੀ। 2.5 ਮੀਟਰ ਦਾ ਖੁੱਲ੍ਹਾ ਡੁੱਲ੍ਹਾ। ਬਹੁਤ ਸੋਹਣੇ ਸਰਦਾਰੀ ਲੁੱਕ ਵਾਲੇ ਸੂਟ ਹੈ ਜੀ ਇਹ। ਕਲਰ ਬਹੁਤ ਸਾਰੇ ਮਿਲ ਜਾਣਗੇ ਜੀ ਇਹਨਾਂ ਵਿੱਚ। ਆਫ ਵਾਈਟ ਕਲਰ ਦੇ ਵਿੱਚ ਹੈ ਜੀ, ਪ੍ਰਿੰਟ ਸੇਮ ਰਹੇਗਾ। ਮਸ਼ਲੀਨ ਦਾ ਦੁਪੱਟਾ ਹੈ ਜੀ।
ਉਹ ਸਰਦੀ ਸਾਈਡ ਤੇ
ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਸਟੱਫ ਦੀ ਕੋਈ ਵੀ ਸ਼ਿਕਾਇਤ ਨਹੀਂ ਹੈ। ਜੋ ਤੁਹਾਨੂੰ ਫਸਟ ਨੰਬਰ ਤੇ ਦਿਖਾਇਆ, ਉਹਦੇ ਵਿੱਚ ਲਵੈਂਡਰ ਕਲਰ ਵੀ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਕਾਟਨ ਸਟੱਫ ਹੈ ਜੀ
ਇਹ ਵੀ ਗਾਣ ਪਿਆ।
ਤੇ ਡਿਜ਼ਾਈਨਰ ਦੁਪੱਟਾ ਹੈ ਜੀ ਡਿਜੀਟਲ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਹੈ ਜੀ। ਇੱਕ ਮਸਟਰਡ, ਆਫ ਵਾਈਟ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਲੈਚ ਵਗੈਰਾ ਲਗਾ ਕੇ ਬਹੁਤ ਸੋਹਣੇ ਰੈਡੀ ਹੋਣਗੇ ਜੀ ਸੂਟ ਇਹ। ਇੱਕ ਗਾਜਰੀ ਕਲਰ ਹੈ ਜੀ ਇਹਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ। ਸਕਿਨ ਕਲਰ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ। ਹਾਂਜੀ, ਆਫ ਵਾਈਟ ਕਲਰ, ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਥੋੜਾ ਵੱਡਾ ਪ੍ਰਿੰਟ ਹੈ ਜੀ ਇਹਦੇ ਵਿੱਚ, ਡਿਜੀਟਲ ਪ੍ਰਿੰਟ ਹੈ ਜੀ ਤੇ ਮਸ਼ਲੀਨ ਦਾ ਹੀ ਦੁਪੱਟਾ ਹੈ ਜੀ ਇਹਦੇ ਨਾਲ ਵੀ। ਦੁਪੱਟੇ ਸਾਰਿਆਂ ਦੇ ਨਾਲ 2.5 ਮੀਟਰ ਦੇ ਖੁੱਲ੍ਹੇ ਡੁੱਲੇ ਦੁਪੱਟੇ ਹੈ ਜੀ। ਬਹੁਤ ਸਾਰੇ ਪ੍ਰਿੰਟ ਹੈ ਜੀ, ਕਲਰ ਵੀ ਬਹੁਤ ਸਾਰੇ ਨੇ। ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।